ਸਦਾ ਅਕਲ ਲਿਵ ਰਹੈ।
ਜੇਠਾ ਜੀ ਨਾਮ ਜਿਹੜੇ ਲੋਕ ਪ੍ਰਚਾਰਕ ਕਹਿੰਦੇ ਆ ਵੀ ਮਹਾਰਾਜ ਦਾ ਨਾਮ ਪਹਿਲਾਂ ਜੇਠਾ ਸੀ, ਇਹ ਪਤਾ ਨਹੀਂ ਗਿਆਨ ਸਿੰਘ ਕਿੱਥੋਂ ਲਿਆ ਕੇ ਲਿਖਿਆ ਹੈ। ਗੁਰਪ੍ਰਤਾਪ ਵਿੱਚ, ਹੋਰ ਪੁਰਾਣਿਆਂ ਪੁਸਤਕਾਂ 'ਚ ਕਿਤੇ ਗੁਰੂ ਰਾਮਦਾਸ ਸਾਹਿਬ ਤੋਂ ਬਿਨਾਂ ਨਾਮ ਨਹੀਂ ਕਿਤੇ, ਨਾ ਇੱਥੇ ਸਵਈਆਂ 'ਚ ਆਉਣਾ ਨਾ, ਜਿਵੇਂ ਇੱਥੇ ਲਹਿਣਾ ਨਾਮ ਪਹਿਲਾਂ ਸੀ ਨਾ ਆ ਗਿਆ, ਸਵਈਆਂ 'ਚ ਵੀ ਗੁਰੂ ਅੰਗ ਗੁਰੂ ਰਾਮਦਾਸ ਦਾ ਨਾਮ ਪਹਿਲਾਂ ਜੇਠਾ ਆਉਣਾ ਚਾਹੀਦਾ ਸੀ, ਪਰ ਆਇਆ ਨਹੀਂ ਹੈ। ਇਸ ਕਰਕੇ ਗੁਰੂ ਰਾਮਦਾਸ ਹੀ ਨਾਮ ਸੀ, ਜੇਠਾ ਜੀ ਨਾਮ ਨਹੀਂ ਸੀ।
ਸਦਾ ਅਕਲ ਲਿਵ ਰਹੈ।
ਸਦਾ ਕਲਪਨਾ ਤੋਂ ਰਹਿਤ ਹੋ ਆਪ, ਕਲਪਨਾ ਤੋਂ ਰਹਿਤ ਬ੍ਰਹਮ ਚ ਲਿਵ ਲਾ ਕੇ ਰਹਿੰਦੇ ਹੋ, ਸਥਿਤ ਰਹਿੰਦੇ ਹੋ।
ਕਰਨ ਸਿਉ ਇੱਛਾ ਚਾਰਹਿ।
ਹੇ ਮਹਾਰਾਜ, ਜਿਹੜੇ ਕਰਨ ਆਦਿਕ ਇੰਦਰੇ ਹਨ ਆਪ ਦੇ, ਕੰਨ ਆਦਿਕ, ਇਹ ਇੱਛਾ ਦੇ ਨਾਲ ਹੀ ਚਾਰੇ ਵਿਚਰਦੇ ਆ। ਜੇ ਆਪਦੀ ਇੱਛਾ ਨਾਲ ਹੋਵੇ ਤਾਂ ਅੱਖਾਂ ਕਿਸੇ ਪਾਸੇ ਵੇਖਦੀਆਂ ਨਹੀਂ, ਕੰਨ ਕਿਸੇ ਆਵਾਜ਼ ਨੂੰ ਸੁਣਦੇ ਨਹੀਂ। ਆਪਦੀ ਇੱਛਾ ਅਨੁਸਾਰ ਹੋਵੇ ਤਾਂ ਵਿਚਰਦੇ ਹਨ, ਅਮੋੜ ਨਹੀਂ ਜਿਵੇਂ ਜੀਆਂ ਦੇ ਹਨ।
ਦਰੁਮ ਸਪੂਰ ਜਿਉ ਨਿਵੈ।
ਹਜ਼ੂਰ ਮਹਾਰਾਜ, ਏਡੀ ਗਰੀਬੀ ਰੱਖਦੇ ਹੋ, ਜੇ ਫਲਿਆ ਹੋਇਆ ਜਿਹੜਾ ਬਿਰਛ ਹੁੰਦਾ ਨਾ ਫਲਾਂ ਦੇ ਨਾਲ, ਉਹ ਨਿਉਂਦਾ ਝੁਕਿਆ ਹੁੰਦਾ। ਐਂ ਗੁਰੂ ਨਾਨਕ ਤੋਂ ਸਾਰੀਆਂ ਬ੍ਰਹਮੰਡਾਂ ਦੀਆਂ ਸ਼ਕਤੀਆਂ ਪਾ ਕੇ ਜਿਵੇਂ ਕੁੱਜੀ 'ਚ ਸਮੁੰਦਰ ਬੰਦ ਕਰ ਲਈਦਾ, ਐਂ ਸਾਰੀ ਤਾਕਤ ਨੂੰ ਹਜਮ ਕਰ ਲਿਆ, ਅਜਰ ਜਰਿਆ। ਇਉਂ ਭਰੇ ਹੋਏ ਬਿਰਛ ਦੀ ਨਿਆਈ ਆਪ ਮਹਾਰਾਜ ਗੁਣਾਂ ਦੇ ਨਾਲ ਭਰੇ ਹੋਏ ਬਿਰਛ ਦੀ ਨਿਆਈ ਹੋ, ਤੇ ਫਿਰ ਨਿਮਰਤਾ ਵਿੱਚ ਰਹਿੰਦੇ ਹੋ, ਗਰੀਬੀ ਵਿੱਚ ਰਹਿੰਦੇ ਹੋ।
ਖਵੈ ਕਸ ਬਿਮਲ ਵਿਚਾਰਹਿ।
ਹੇ ਮਹਾਰਾਜ ਜੀ, ਕਸ਼ਟਾਂ ਨੂੰ ਸਹਾਰ ਕੇ ਵੀ ਫੇਰ ਕਿਸੇ ਦਾ ਬੁਰਾ ਨਹੀਂ ਚਿਤਵਦੇ, ਉਜਲ ਵਿਚਾਰ ਹੀ ਦਿੰਦੇ ਹੋ। ਜੇ ਬਿਰਛ ਜਿਹੜਾ ਹੈ ਉਹਨੂੰ ਕੋਈ ਇੱਟ ਮਾਰੇ, ਵੱਟਾ ਮਾਰੇ, ਉਹ ਖਵਾ ਸਹਾਰ ਕੇ ਫੇਰ ਵੀ ਉਹ ਫਲ ਦਿੰਦਾ ਹੈ। ਇਉਂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਦੁਨੀਆ ਦੇ ਕਸ਼ਟ ਵਾਲੇ ਬਚਨਾਂ ਨੂੰ ਸਹਾਰ ਕੇ ਵੀ ਫਲ ਦਿੰਦੇ ਹੋ। ਜਦੋਂ ਜੋਗੀ ਨੇ ਆਪ ਜੀ ਨੂੰ ਕਢਾਤਾ ਸੀ ਕਿ ਮੀਂਹ ਨਹੀਂ ਪੈਂਦਾ, ਖੈਰ ਉਹ ਕੱਢਿਆ ਉਹ ਮਹਾਰਾਜ ਸਾਹਿਬ ਨੂੰ, ਫੇਰ ਮੀਂਹ ਮੈਂ ਪਵਾਉਂਗਾ। ਇਹ ਕਸ਼ਟਾਂ ਨੂੰ ਵੀ ਸਹਾਰ ਕੇ ਫੇਰ ਗੁਰੂ ਅਮਰਦਾਸ ਜੀ ਨੂੰ ਜਦੋਂ ਜੋਗੀ ਨੂੰ ਜੱਟਾਂ ਦੇ ਪਾਸੋਂ ਧੁਹਾ ਧੁਹਾ ਕੇ ਸਾਧ ਸੰਗਤ ਜੀ ਉਹਨਾਂ ਨੂੰ ਜੱਟਾਂ ਨੂੰ ਮਾਰਤਾ, ਗੁਰੂ ਅੰਗਦ ਸਾਹਿਬ ਦੀ ਸ਼ਰਨ ਗਏ। ਗੁਰੂ ਅੰਗਦ ਸਾਹਿਬ ਜੀ ਪਿੱਠ ਕਰਕੇ ਬੈਠ ਗਏ ਗੁਰੂ ਅਮਰਦਾਸ ਜੀ ਵੱਲ। ਫੇਰ ਜਦੋਂ ਦੂਏ ਪਾਸੇ ਚਿਹਰਾ ਕਰਕੇ ਗਏ, ਉਧਰ ਫੇਰ ਮਾਰਨ ਕੰਡ ਫੇਰ ਲਈ, ਫਿਰ ਤੀਜੇ ਪਾਸੇ ਫੇਰ ਲਈ, ਚੌਥੇ ਪਾਸੇ ਫੇਰ ਲਈ, ਫਿਰ ਪਿੱਛੇ ਹੀ ਖੜ ਕੇ ਮਹਾਰਾਜ ਬੇਨਤੀ ਕਰਨ ਲੱਗੇ, ਮਹਾਰਾਜ ਸਾਥੋਂ ਕੀ ਭੁੱਲ ਹੋਈ ਹੈ? ਹਜ਼ੂਰ ਨੇ ਕਿਹਾ, ਕਰਤਾਰ ਦੀ ਦਰਗਾਹ 'ਚ ਆਪੇ ਉਹ ਡੰਡ ਭੋਗਦਾ, ਤੁਸੀਂ ਕਿਉਂ ਡੰਡ ਦਿੱਤਾ ਉਹਨੂੰ? ਤੁਸੀਂ ਆਪ ਦੀ ਸ਼ਕਤੀ ਪਾ ਕੇ ਜਰੀ ਨਹੀਂ ਹੈ, ਸਾਂਭ ਕੇ ਨਹੀਂ ਰੱਖੀ। ਤੇ ਉਸ ਵੇਲੇ ਭਾਈ ਬੁੱਢੇ ਸਾਹਿਬ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਗੁੱਸਾ ਮੇਰੇ ਅੰਦਰ ਵੀ ਆਸ ਵੀ ਆਪ ਦੀ ਬੇਅਦਬੀ ਕੀਤੀ ਹੈ, ਮੈਂ ਉਸ ਵੇਲੇ ਜਰ ਗਿਆ ਸੀ। ਉਸ ਵੇਲੇ ਫਿਰ ਮਹਾਰਾਜ ਸਾਹਿਬ ਨੂੰ ਗੁਰੂ ਅਮਰਦਾਸ ਜੀ ਨੂੰ ਇਹ ਪ੍ਰਣ ਕਰਾਇਆ ਕਿ ਕਦੇ ਕਰਾਮਾਤ ਨਹੀਂ ਵਿਖਾਉਣੀ ਤੁਸੀਂ ਇਸ ਤਰ੍ਹਾਂ ਨਜਾਇਜ਼।
ਉਸ ਵੇਲੇ ਮਹਾਰਾਜ ਨੇ ਭੁੱਲ ਮਾਫ ਕੀਤੀ। ਖੜੇ ਸਾਰੇ ਮਹਾਰਾਜ ਆਪਣੇ ਦੇ ਕੂਚਾ ਆਪੇ ਲਾਏ।
ਖਵੈ ਕਸ ਬਿਮਲ ਵਿਚਾਰ ਹੈ।
ਇਉਂ ਲੋਕਾਂ ਦੇ ਦਿੱਤੇ ਕਸ਼ਟਾਂ ਨੂੰ ਵੀ ਸਹਾਰ ਲੈਂਦੇ ਹੈ, ਪਰ ਉੱਜਲ ਵਿਚਾਰ ਬਖਸ਼ਦੇ। ਫਿਰ ਸਤਿਗੁਰੂ ਸਭਨਾਂ ਦਾ ਭਲਾ ਮਨਾਏਗਾ, ਤਿਸ ਦਾ ਬੁਰਾ ਕਿਉਂ ਹੋਏ, ਤਿਸ ਦਾ ਬੁਰਾ ਕਿਉਂ ਹੋਏ। ਸਭ ਦਾ ਭਲਾ ਮਨਾਉਣ ਵਾਲੇ ਸਤਿਗੁਰੂ ਮਹਾਰਾਜ ਸਾਹਿਬ ਹਨ।
ਇਹ ਤਤ ਜਾਣਿਓ
ਇਹੋ ਹੀ ਤੱਤ ਸਿਧਾਂਤ ਜਾਣਿਆ ਹੈ ਅਸੀਂ।
ਸਰਬਗਤ ਅਲਖ ਬਿਡਾਣੀ।
ਸਾਰਿਆਂ 'ਚ ਗਤ ਪ੍ਰਾਪਤ ਰੂਪ ਬ੍ਰਹਮ ਰੂਪ ਆਪ ਹਨ ਸਤਿਗੁਰੂ। ਫਿਰ ਅਲਖ ਹਨ, ਲਖਣ ਤੋਂ ਰਹਿਤ ਹਨ। ਬਡਾਣੀ ਬੜਾ ਅਚਰਜ ਹੈ, ਐਸਾ ਸਰੂਪ ਹੈ ਮਹਾਰਾਜ ਦਾ।
ਸਹਿਜ ਭਾਇ ਸੰਚਿਓ
ਸਹਿਜ ਹੀ ਸ਼ਾਂਤੀ ਸੁਭਾਅ ਨੂੰ ਸੰਚਿਓ ਇਕੱਤਰ ਕੀਤਾ ਹੈ, ਸਹਿਜੇ ਗਿਆਨ ਦੇ ਪ੍ਰਕਾਸ਼ ਨੂੰ ਇਕੱਠਾ ਕੀਤਾ ਸਿੱਖਾਂ ਦੇ ਹਿਰਦੇ 'ਚ।
ਕਿਰਨ ਅੰਮ੍ਰਿਤ ਕਲ ਬਾਣੀ।
ਸਤਿਗੁਰੂ ਸਾਹਿਬ ਤਾਂ ਸੂਰਜ ਹਨਗੇ, ਕਹਿੰਦੇ ਨੇ ਕਿਰਨ ਅੰਮ੍ਰਿਤ ਕਲ ਬਾਣੀ, ਜਿਹੜੀ ਅੰਮ੍ਰਿਤ ਵਰਗੀ ਕਲ ਸੁੰਦਰ ਬਾਣੀ ਬੋਲਦੇ, ਕਿਰਨਾਂ ਗੁਰੂ ਸਾਹਿਬ ਦੇ ਮੂੰਹ ਚੋਂ ਨਿਕਲ ਰਹੀਆਂ ਹਨ ਗੁਰੂ ਅੰਗਦ ਸਾਹਿਬ ਦਿਓ।
ਗੁਰ ਗਮ ਪ੍ਰਮਾਣ ਤੈ ਪਾਇਓ।
ਜਿਵੇਂ ਗੁਰੂ ਨਾਨਕ ਸਾਹਿਬ ਜੀ ਨੂੰ ਸੱਚੇ ਪਾਤਸ਼ਾਹ ਪ੍ਰਮਾਣ ਨੀਕ ਆਪਣੇ ਆਨੰਦ ਨੂੰ ਪਾਇਆ ਸੀ, ਉਹਨਾਂ ਦੇ ਗੁਰੂ ਸਾਹਿਬ ਦੀ ਪ੍ਰਾਪਤੀ ਕਰਕੇ ਆਪ ਨੂੰ ਉਹਨਾਂ ਦੇ ਸਦਰਸੀ ਆਨੰਦ ਨੂੰ ਪਾਇਆ ਹੈ।
ਸਤ ਸੰਤੋਖ ਗ੍ਰਾਹਜ ਲਇਓ।
ਫੇਰ ਸਤਿਗੁਰੂ ਸੱਤ ਤੇ ਸੰਤੋਖ ਨੂੰ ਗ੍ਰਾਹਜ ਗ੍ਰਹਿਣ ਕਰ ਲਿਆ ਹੈ, ਆਪ ਨੇ ਧਾਰਨ ਕੀਤਾ ਹਮੇਸ਼ਾ ਲਈ। ਸੱਤ ਵਿੱਚ ਰਹਿੰਦੇ ਹੋ, ਸੰਤੋਖ 'ਚ ਰਹਿੰਦੇ ਹੋ। ਜਿਨ੍ਹਾਂ ਸਿੱਖਾਂ ਨੂੰ ਗ੍ਰਹਿਣ ਕਰ ਲਿਆ ਹੈ ਉਹ ਵੀ ਧੰਨ ਸੰਤ ਸਤ ਸੰਤੋਖੀ ਹੋ ਗਏ ਹਨ।
ਹਰ ਪਰਸਿਉ ਕਲ ਸਮੁੱਲਵੈ।
ਕੱਲ ਭੱਟ ਜੀ ਕਹਿੰਦੇ ਹਨ, ਹਰ
ਹਰ ਪਰਸਿਉ ਕਲ ਸਮੁੱਲਵੈ।
ਸੈਦ ਕੱਲ ਭੱਟ ਜੀ ਸਮ ਭਲੀ ਪ੍ਰਕਾਰ ਲਵਾ ਉਚਾਰਨ ਕਰਦੇ ਹਨ, ਉਲਵਾ ਨਾਮ ਉਚਾਰਨ ਕਰਦੇ ਹਨ ਭਲੀ ਪ੍ਰਕਾਰ, ਉਹਨਾਂ ਨੂੰ ਹਰੀ ਪਰਸਿਓ ਮਿਲਿਆ ਹੈ।
ਜਨ ਦਰਸ਼ਨ ਲਹਿਣੇ ਭਇਓ।
ਜਿਨ੍ਹਾਂ ਜਨਾਂ ਨੂੰ ਲਹਿਣੇ ਗੁਰੂ ਅੰਗਦ ਸਾਹਿਬ ਦਾ ਦਰਸ਼ਨ ਹੋਇਆ ਹੈ, ਉਹਨਾਂ ਦਾ ਅਕਾਲ ਪੁਰਖ ਦੇ ਨਾਲ ਮਿਲਾਪ ਹੋ ਗਿਆ ਹੈ। ਇਹ ਉਲਵਾ ਉਚਾਰਨ ਕਰਦੇ ਨੂੰ ਵਿਸ਼ੇਸ਼ ਕਰਕੇ ਲਵਾ ਨਾਮ ਬੋਲਣ ਦਾ ਹੈ ਉਚਾਰਦੇ ਹਾਂ।
ਮਨ ਵਿਸਾਸ ਪਾਇਓ।
ਸਾਡੇ ਮਨ 'ਚ ਮਹਾਰਾਜ ਨੂੰ ਭਰੋਸਾ ਇਹ ਪਾਤਾ, ਐਸੀ ਕਿਰਪਾ ਕਰ ਦਿੱਤੀ ਹੈ।
ਗਹਿਰ ਗਹੁ ਹਦਰਥ ਦੀਓ।
ਗਹਿਰ ਜੋ ਗਾੜੇ ਸਰੂਪ ਗੁਰੂ ਨਾਨਕ ਸਾਹਿਬ ਜੀ ਹੈ, ਗਉ ਹਜ਼ਰਤ ਦੀਓ, ਉਹਨਾਂ ਨੂੰ ਮਨ ਨੂੰ ਜਿਹੜਾ ਪਕੜਨਾ ਹੈ ਬ੍ਰਹਮ ਦੇ ਵਿੱਚ ਗਉ ਖਿਆਲ ਕਰਕੇ ਹਜ਼ਰਤ ਹਜ਼ੂਰ ਤੋਂ ਇਹ ਬਖਸ਼ਿਸ਼ ਦਿੱਤੀ ਹੈ ਮਹਾਰਾਜ ਨੇ, ਹੱਦ ਤੋਂ ਰਹਿਤ ਇਹ ਬਖਸ਼ਿਸ਼ ਕਰ ਦਿੱਤੀ ਹੈ। ਗਹਿਰ ਗਾੜੇ ਪਰਮੇਸ਼ਰ ਨੂੰ ਪਕੜ ਲਿਆ ਪ੍ਰੇਮ ਦੀ ਖਿੱਚ ਨਾਲ।
ਗਰਲ ਨਾਸ ਤਨ ਨਠਿਓ।
ਜਿਹੜੀ ਗਰਲ ਜ਼ਹਿਰ ਸਾਧ ਸੰਗਤ ਜੀ ਸਾਰੀ ਦੁਨੀਆ ਨੂੰ ਨਾਸ ਕਰੀ ਜਾਂਦੀ ਹੈ, ਕਾਮ ਦੀ, ਕ੍ਰੋਧ ਦੀ, ਵਿਸ਼ਿਆਂ ਦੀ, ਉਹ ਨਾਸ ਕਰ ਦਿੱਤੀ ਹੈ। ਤਨ ਦੇ ਵਿੱਚੋਂ ਵਿਕਾਰ ਸਾਰੇ ਨੱਠ ਗਏ ਹਨ।
ਅਮਿਓ ਅੰਤਰਗਤ ਪੀਓ।
ਅਮਿਓ ਅੰਮ੍ਰਿਤ ਨਾਮ ਨੂੰ ਅੰਤਰਗਤ ਪੀਓ, ਅੰਤਰ ਪ੍ਰਾਪਤ ਹੋ ਕੇ ਮਹਾਰਾਜ ਪੀਣਾ ਕੀਤਾ ਹੈ। ਅੰਤਰਾ ਜਿਹੜਾ ਭੇਦ ਸੀ ਉਹ ਗਤ ਨਾਸ ਹੋ ਗਿਆ ਅੰਮ੍ਰਿਤ ਨਾਮ ਨੂੰ ਪੀਣੇ ਕਰਕੇ।
ਰਿੱਧ ਵਿਗਾਸ ਜਾਗਿਓ।
ਸਤਿਗੁਰਾਂ ਦੇ ਹਿਰਦੇ 'ਚ ਗਿਆਨ ਦਾ ਪ੍ਰਕਾਸ਼ ਜਾਗ ਪਿਆ ਹੈ।
ਅਲਖ ਕਲ ਧਰੀ ਜੁਗੰਤਰ।
ਜਿਹੜੇ ਅਲੱਖ ਰੂਪ ਗੁਰੂ ਨਾਨਕ ਸਾਹਿਬ, ਉਹਨਾਂ ਨੇ ਕੱਲ ਸ਼ਕਤੀ ਰੱਖੀ ਹੈ ਜੋ ਯੁੱਗਾਂ ਦੇ ਅੰਦਰ ਸਾਰਿਆਂ ਅੰਦਰ ਵਿਆਪਕ ਹਨ ਮਹਾਰਾਜ ਜੀ।
ਸਤਿਗੁਰ ਸਹਿਜ ਸਮਾਧ।
ਸਤਿਗੁਰੂ ਸਾਹਿਬ ਗੁਰੂ ਅੰਗਦ ਸਾਹਿਬ ਆਪਦੀ ਸਹਿਜੇ ਸਮਾਧੀ ਲੱਗੀ ਰਹਿੰਦੀ ਹੈ।
ਰਵਿਓ ਸਾਮਾਨ ਨਿਰੰਤਰ।
ਸਾਰਿਆਂ 'ਚ ਸਮਾਨ ਆਕਾਸ਼ ਦੀ ਨਿਆਈ ਮਹਾਰਾਜ ਰਮੇ ਹੋਏ ਹੋ, ਅੰਤਰੇ ਤੋਂ ਰਹਿਤ ਤੋਂ ਸਾਰਿਆਂ ਦਾ ਆਤਮਾ ਸਰੂਪ ਹੋ ਆਪ।
ਉਦਾਰੋ ਚਿਤ ਦਾਰਦ ਹਰਨ।
ਹੇ ਮਹਾਰਾਜ, ਉਦਾਰ ਦਾਤੇ ਹੋ ਚਿੱਤ ਦੇ, ਦਲਿੱਦਰਾਂ ਨੂੰ ਅਗਿਆਨ ਦਿਆਂ ਨੂੰ ਮੇਟ ਦਿੰਦੇ ਹੋ, ਉਦਾਰ ਦਾਤੇ ਹੋ, ਉਚਿਤ ਯੋਗ ਸਮਝ ਕੇ ਸੱਚੇ ਪਾਤਸ਼ਾਹ ਜੀ ਦਾਸਾਂ ਦੇ ਦਲਿੱਦਰ ਆਦਿਕਾਂ ਨੂੰ ਮੇਟ ਦਿੰਦੇ ਹੋ। ਪਾਠ ਉਦਾਰੋ ਚਿੱਤੀ ਕਰਨਾ।
ਪਿਖੰਤ ਹੈ ਕਲਮਲ ਤ੍ਰਸਨ।
ਮਹਾਰਾਜ ਆਪਦੇ ਦਰਸ਼ਨ ਕਰਕੇ ਕਲਮਲ ਜਿਹੜੇ ਪਾਪ ਹੈ ਕਲਯੁਗ ਦੇ ਮੈਲ ਰੂਪ, ਉਹ ਡਰ ਜਾਂਦੇ ਆ, ਤਰਾਸ ਪਾ ਜਾਂਦੇ ਹਨ। ਆਪਦੇ ਦਰਸ਼ਨ ਕਰਨ ਨਾਲ ਹੀ ਸਭ ਚਲੇ ਜਾਂਦੇ ਹਨ।
ਸਦ ਰੰਗ ਸਹਿਜ ਕਲ ਉਚਰੈ।
ਸਦਾ ਹੀ ਪ੍ਰੇਮ ਰੰਗ ਦੇ ਨਾਲ ਕੱਲ ਭੱਟ ਜੀ ਉਚਾਰਨ ਕਰਦੇ ਹਨ ਸਹਿਜੇ ਹੀ।
ਜਸ ਜਮ ਪਉ ਲਹਿਣੇ ਰਸਨ।
ਭਾਈ ਸੰਤੋਖ ਸਿੰਘ ਜੀ ਨੇ ਸਦ ਰਾਤ ਦੱਸਿਆ ਕਵੀ ਦਾ ਨਾਮ, ਪਰ ਇੱਥੇ ਸਦਾ ਹੀ ਰੰਗ ਪ੍ਰੇਮ ਵਿੱਚ ਹੀ ਸਮਝਣਾ। ਸਹਿਜੇ ਕੱਲ ਭੱਟ ਜੀ ਕਹਿੰਦੇ ਉਚਾਰਦੇ ਹਾਂ।
ਜਸ ਜਮ ਪਉ ਲਹਿਣੇ ਰਸਨ।
ਲਹਿਣੇ ਬਾਬਾ ਗੁਰੂ ਅੰਗਦ ਸਾਹਿਬ ਦਾ ਰਸਨਾ ਕਰਕੇ ਇਹ ਪਿਆਰਿਓ ਜਸ ਜੰਪੋ ਜਪਣਾ ਕਰੋ ਜਸ।
ਨਾਮ ਅਵਖਦ ਨਾਮ ਅਧਾ ਆਧਾਰ।
ਸਤਿਗੁਰੂ ਅੰਗਦ ਸਾਹਿਬ ਜੀ ਆਪ ਨਾਮ ਦੀ ਦਵਾਈ ਹਮੇਸ਼ਾ ਸਿੱਖਾਂ ਨੂੰ ਦਿੰਦੇ ਹੋ ਤੇ ਨਾਮ ਦਾ ਆਸਰਾ ਹੀ ਆਪ ਲਿਆ ਹੈ
ਅਰ ਨਾਮ ਸਮਾਧ ਸੁਖ।
ਅਤੇ ਨਾਮ ਦੇ ਚ ਸਮਾਧੀ ਲਾਈ ਹੈ। ਸਮਾਧੀ ਦਾ ਸੁਖ, ਨਿਰਵਿਕਲਪ ਸਮਾਧੀ ਦਾ ਸੁਖ ਮਾਣਦੇ ਹੋ।
ਸਦਾ ਨਾਮ ਨੀਸਾਨ ਸੋਹੈ।
ਹੇ ਸਤਿਗੁਰੂ, ਸਦਾ ਨਾਮ ਦਾ ਹੀ ਨਿਸ਼ਾਨ ਆਪਦੇ ਸੋਹ ਰਿਹਾ ਹੈ ਦਰਬਾਰ ਅੱਗੇ। ਸਦਾ ਨਾਮ ਦੀਆਂ ਨਿਸ਼ਾਨੀਆਂ ਚਿੰਨ੍ਹ ਸੋਹ ਰਹੇ ਆ ਸਿੱਖਾਂ ਦੇ ਹਿਰਦਿਆਂ 'ਚ। ਨਾਮ ਕਰਕੇ ਨਾਮੀ ਬ੍ਰਹਮ ਨਿਸ਼ਾਨ ਪ੍ਰਗਟ ਹੋਇਆ ਸੋਹ ਰਿਹਾ ਹੈ।
ਰੰਗ ਰਤਉ ਨਾਮ ਸਿਉ।
ਹੇ ਹਜ਼ੂਰ, ਆਪ ਨਾਮ ਦੇ ਪ੍ਰੇਮ ਰੰਗ 'ਚ ਰੱਤੇ ਹੋਏ ਹੋ।
ਕਲ ਨਾਮ ਸੁਰ ਨਰਹਿ ਬੋਹੈ।
ਇਹ ਕਲਯੁਗ ਦੇ ਜੀਆਂ ਦੇ ਅੰਦਰ ਨਾਮ ਦੀ ਦਾਤ ਜਿਹੜੀ ਹੈ, ਕਲ ਸੁੰਦਰ ਜੋ ਨਾਮ ਹੈ,
ਸੁਰ ਨਰਹਿ ਬੋਹੈ।
ਦੇਵਤਿਆਂ ਨੂੰ ਵੀ ਮਨੁੱਖਾਂ ਨੂੰ ਸਾਰਿਆਂ ਨੂੰ ਮੋਹਿਤ ਕਰਨ ਵਾਲਾ ਹੈ ਨਾਮ ਐਸਾ ਹੈ।
ਨਾਮ ਪਰਸ ਜਿਨ ਪਾਇਓ।
ਇਹ ਨਾਮ ਤਾਂ ਪਾਰਸ ਹੈ ਮਹਾਰਾਜ, ਜਿਨ੍ਹਾਂ ਨੇ ਆਪਦੇ ਪਾਸੋਂ ਪ੍ਰਾਪਤ ਕੀਤਾ ਹੈ।
ਸਤ ਪ੍ਰਗਟਿਓ ਰਵ ਲੋਏ।
ਉਹਨਾਂ ਦੇ ਹਿਰਦੇ 'ਚ ਸੱਚਾ ਪਰਮੇਸ਼ਰ ਪ੍ਰਗਟ ਹੋਇਆ, ਜਿਵੇਂ ਸੋਨਾ ਪਾਰਸ ਨਾਲ ਛੋਹ ਕੇ ਬਣ ਜਾਂਦਾ ਹੈ, ਐ ਸੂਰਜ ਦਾ ਜਿਵੇਂ ਲੋ ਪ੍ਰਕਾਸ਼ ਹੁੰਦੀ ਹੈ, ਬ੍ਰਹਮ ਗਿਆਨ ਰੂਪੀ ਅਪਰੋਖ ਰੂਪੀ ਗਿਆਨ ਰੂਪੀ ਸੂਰਜ ਦੀ ਲੋ ਪ੍ਰਕਾਸ਼ ਹੋਇਆ ਹੈ। ਜੋ ਸੂਰਜ ਆਦਿਕਾਂ ਦਾ ਹੀ ਪ੍ਰਕਾਸ਼ਕ ਹੈ, ਉਹ ਸੱਚਾ ਪ੍ਰਗਟ ਹੋ ਗਿਆ ਉਹਨਾਂ ਦੇ ਹਿਰਦੇ 'ਚ।
ਦਰਸ਼ਨ ਪਰਸੈ ਗੁਰੂ ਕੈ।
ਹੇ ਸਤਿਗੁਰੂ ਮਹਾਰਾਜ, ਆਪਦੇ ਦਰਸ਼ਨ ਪਰਸਣੇ ਕਰਕੇ, ਮਿਲਣੇ ਕਰਕੇ
ਅੱਠ ਸੱਠ ਮੱਜਨ ਹੋਏ।
ਅਠਾਹਠ ਤੀਰਥਾਂ ਦੇ ਪੁਰਬਾਂ ਦਾ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ।
ਸੱਚ ਤੀਰਥ ਸੱਚ ਇਸਨਾਨ।
ਆ ਮਹਾਰਾਜ ਸੱਚ ਨਾਮ ਨੂੰ ਹੀ ਤੀਰਥ ਕਹਿੰਦੇ ਹੋ, ਸੱਚ ਨਾਮ ਦੇ ਜਪਣ ਨੂੰ ਹੀ ਇਸ਼ਨਾਨ ਕਹਿੰਦੇ ਹੋ।
ਹਰ ਭੋਜਨ ਭਾਉ ਸੱਚ।
ਸੱਚੇ ਨਾਮ ਦਾ ਹੀ ਭੋਜਨ ਛਕਦੇ ਹੋ, ਭਾਵ ਪ੍ਰਕਾਸ਼ ਗਿਆਨ ਜੋ ਸੱਚੇ ਦਾ ਇਹੋ ਹੀ ਭੋਜਨ ਹੈ, ਬ੍ਰਹਮ ਗਿਆਨੀ ਕਾ ਭੋਜਨ ਗਿਆਨ।
ਸਦਾ ਸੱਚ ਪਾਖੰਤ ਸੋ ਹੈ।
ਆ ਮਹਾਰਾਜ ਸਦਾ ਸੱਚ ਉਚਾਰਦੇ ਹੋਏ ਸੋ ਰਹੇ ਹੋ।
ਸੱਚ ਪਾਇਓ ਗੁਰ ਸ਼ਬਦ।
ਗੁਰੂ ਸਾਹਿਬ ਦੇ ਸ਼ਬਦ ਕਰਕੇ ਸੱਚ ਸਰੂਪ ਤ੍ਰਈ ਕਾਲ ਵਾਦੰ ਸਤਤ ਤ੍ਰਈ ਕਾਲ ਵਾਦੰ ਸਤਤ ਉਹ ਸਤ ਸਰੂਪ ਨੂੰ ਪਾਇਆ ਹੈ।
ਸੱਚ ਨਾਮ ਸੰਗਤੀ ਬੋਹੈ।
ਇਹ ਸੱਚੇ ਨਾਮ ਕਰਕੇ ਸੰਗਤਾਂ ਨੂੰ ਮਹਾਰਾਜ ਭਗਤੀ ਦੀ ਬੋਹ ਖੁਸ਼ਬੂ ਦੇ ਸਹਿਤ ਮਹਿਕ ਸਹਿਤ ਆਪ ਨੂੰ ਕਰ ਦਿੱਤਾ ਹੈ, ਸੁਗੰਧਿਤ ਕਰ ਦਿੱਤਾ ਹੈ।
ਜਿਸ ਸੱਚ ਸੰਜਮ ਵਰਤ ਸੱਚ।
ਜਿਸ ਗੁਰੂ ਅੰਗਦ ਸਾਹਿਬ ਆਪਦਾ ਸੱਚ ਦੇ ਸੰਯਮ 'ਚ ਸਾਧਨ 'ਚ ਰਹਿੰਦੇ ਹੋ, ਸੱਚੇ ਨਾਮ ਦਾ ਹੀ ਵਰਤ ਰੱਖਦੇ ਹੋ।
ਕਬ ਜਨ ਕਲ ਵਖਾਣ।
ਕਵੀ ਕੱਲ ਭੱਟ ਜੀ ਕਹਿੰਦੇ ਵਖਿਆਨ ਕਥਨ ਕਰਦੇ ਹਾਂ ਅਸੀਂ।
ਦਰਸ਼ਨ ਪਰਸੈ ਗੁਰੂ ਕੈ।
ਹੇ ਗੁਰੂ ਅੰਗਦ ਸਾਹਿਬ ਆਪਦੇ ਦਰਸ਼ਨਾਂ ਦੇ ਪਰਸਣੇ ਕਰਕੇ ਮਿਲਾਪ ਕਰਕੇ
ਸੱਚ ਜਨਮ ਪਰਵਾਣ।
ਸੱਚਾ ਸਫਲਾ ਹੋ ਜਾਂਦਾ ਜਨਮ, ਪ੍ਰਮਾਣਿਕ ਹੋ ਜਾਂਦੇ ਹਨ, ਸੱਚ ਸਰੂਪ ਦੀ ਪ੍ਰਾਪਤੀ ਹੋ ਜਾਂਦੀ ਇਸ ਜਨਮ ਵਿੱਚ, ਉਹ ਸੱਚੇ ਦੇ ਪ੍ਰਮਾਣ ਸਦਰਸ ਹੋ ਜਾਂਦੇ ਹਨ।
ਅਮੇ ਦ੍ਰਿਸ਼ਟ ਸੁਭ ਕਰੈ।
ਮਹਾਰਾਜ ਗੁਰੂ ਅੰਗਦ ਸਾਹਿਬ ਸਮਾਧ 'ਚ ਬੈਠੇ ਹੋਇਆ ਕਰਦੇ, ਜਦੋਂ ਰੋਗੀ ਲੋਕ ਕਤਾਰਾਂ ਦੀਆਂ ਕਤਾਰਾਂ ਬੰਨ੍ਹ ਕੇ ਮਹਾਰਾਜ ਦੇ ਬੂਹੇ ਅੱਗੇ ਖੜ੍ਹ ਜਿਆ ਕਰਦੇ। ਜਦੋਂ ਹਜ਼ੂਰ ਸਮਾਧੀ ਹੋਲ ਖੋਲਿਆ ਕਰਦੇ, ਅੰਮ੍ਰਿਤ ਭਰੀ ਹੋਈ ਦ੍ਰਿਸ਼ਟੀ ਸੱਚੇ ਪਾਤਸ਼ਾਹ ਦੀ ਐਸੀ ਪਿਆ ਕਰਦੀ।
ਅਮੇ ਦ੍ਰਿਸ਼ਟ ਸੁਭ ਕਰੈ।
ਅੰਮ੍ਰਿਤ ਭਰੀ ਹੋਈ ਦ੍ਰਿਸ਼ਟੀ ਨਾਲ ਸਾਰਿਆਂ ਨੂੰ ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ, ਸਾਰਿਆਂ ਨੂੰ ਸੁਭ ਸ੍ਰੇਸ਼ਟ ਕਰਨ ਦੇ, ਸਾਰਿਆਂ ਦੇ ਰੋਗੀਆਂ ਦੇ ਰੋਗ, ਕੋਈ ਕੋਹੜ ਰੋਗ ਵਾਲਾ ਵੀ ਹੁੰਦਾ ਭਾਵੇਂ ਅਤੇ ਚਾਹੇ ਕੋਈ ਕਿਸੇ ਬਿਮਾਰੀ ਵਾਲਾ ਹੁੰਦਾ, ਸਾਰਿਆਂ ਦੇ ਰੋਗ ਮਿਟ ਜਾ ਕਰਦੇ। ਨਿਗਾਹ ਪਾਉਣ ਨਾਲ ਗੁਰੂ ਅੰਗਦ ਸਾਹਿਬ ਦੇ ਇਉਂ ਦ੍ਰਿਸ਼ਟੀ ਨਾਲ ਹੀ ਸ੍ਰੇਸ਼ਟ ਬਣਾ ਦਿੰਦੇ ਮਹਾਰਾਜ। ਐਸੀ ਅੰਮ੍ਰਿਤ ਭਰੀ ਨਿਗਾਹ ਹੈ ਗੁਰੂ ਅੰਗਦ ਸਾਹਿਬ ਦੀ।
ਹਰੈ ਅਗ ਪਾਪ ਸਕਲ ਮਲ।
ਅਗ ਜਿਹੜੇ ਸਾਧ ਸੰਗਤ ਜੀ, ਜਿਹੜਾ ਆਲਸ ਆਦਿਕ ਅਤੇ ਦਲਿੱਦਰ ਆਦਿਕ ਮੈਲ ਹੈ ਪਾਪਾਂ ਦੀ, ਹਰੈ ਅਗ
ਸਕਲ ਮਲ।
ਅਗ ਵੱਡੇ ਪਾਪ ਤੇ ਸਮਾਨ ਪਾਪ ਸਾਰੀਆਂ ਮੈਲਾਂ ਨੂੰ, ਜਿਹੜੇ ਪਿਛਲੇ ਜਨਮਾਂ ਦੇ ਪਾਪ ਕੀਤੇ ਐ, ਇਸ ਜਨਮ ਦੇ ਪਾਪ ਕੀਤੇ ਐ, ਸਾਰੀਆਂ ਮੈਲਾਂ ਨੂੰ ਹਰਦਿਆ ਕਰਦੇ। ਅਗ ਵੱਡੇ ਪਾਪ ਬ੍ਰਾਹਮਣ ਕੇਲੀ ਘਾਟ ਸਮਝਣੇ, ਪਾਪ ਚੋਰੀ ਆਦਿਕ ਸ਼ਰਾਬ ਆਦਿਕਾਂ ਦੇ ਪੀਣੇ ਸਮਝਣੇ, ਸਾਰੀਆਂ ਮਲ ਵਖੇਪ ਆਦਿਕ ਮੈਲਾਂ ਨੂੰ ਵੀ ਮੇਟ ਦਿਆ ਕਰਦੇ।
ਕਾਮ ਕ੍ਰੋਧ ਅਰ ਲੋਭ ਮੋਹ,
ਸਤਿਗੁਰੂ ਜੀ ਦੇ ਦਰਸ਼ਨ ਇਹ ਸੀ, ਕਾਮ ਦੇ ਫੁਰਨੇ ਮਿਟ ਜਾਂਦੇ, ਕ੍ਰੋਧ ਹੰਕਾਰ ਮਿਟ ਜਾਂਦਾ, ਲੋਭ ਮਿਟ ਜਾਂਦਾ।
ਵਸ ਕਰੈ ਸਭੈ ਬਲ,
ਅਰ ਲੋਭ ਮੋਹ, ਲੋਭ ਤੇ ਮੋਹ ਨੂੰ ਬੌੜੋ,
ਵਸ ਕਰੈ ਸਭੈ ਬਲ।
ਇਹ ਆਸਰੀ ਸੰਪਦਾ ਦੇ ਬਲ ਨੂੰ, ਜ਼ੋਰ ਨੂੰ ਸਾਰਿਆਂ ਨੂੰ ਵਸ਼ ਕਰ ਦਿੰਦੇ। ਇਹੋ ਜਿਹਾ ਵਿਵੇਕ ਦਾ ਬਲ ਗੁਰੂ ਸਾਹਿਬ ਦੀ ਦ੍ਰਿਸ਼ਟੀ ਦਾ ਬਲ ਹੈ, ਜਿਹਦੇ ਦਰਸ਼ਨ ਕਰਕੇ ਜਿਨ੍ਹਾਂ ਦੇ ਸਾਰੇ ਮਿਟ ਜਿਆ ਕਰਦੇ ਸਿੱਖਾਂ ਦੇ। ਐਸਾ ਗੁਰੂ ਅੰਗਦ ਸਾਹਿਬ ਦਾ ਦੀਦਾਰ ਹੈ।
ਸਦਾ ਸੁਖ ਮਨ ਵਸੈ,
ਸਤਿਗੁਰਾਂ ਦੀ ਕਿਰਪਾ ਨਾਲ ਸਦਾ ਸੁਖ ਮਨ ਚ ਆ ਵਸਦਾ।
ਦੁਖ ਸੰਸਾਰ ਹੈ ਖੋਵੈ।
ਸੰਸਾਰਿਕ ਦੁੱਖਾਂ ਨੂੰ ਸਾਰਿਆਂ ਨੂੰ ਮਹਾਰਾਜ ਸਾਹਿਬ ਮੇਟ ਦਿਆ ਕਰਦੇ।
ਗੁਰ ਨਵ ਨਿਧ ਦਰਿਆਉ,
ਗੁਰੂ ਸਾਹਿਬ ਤਾਂ ਨਵੇਂ ਨਿਧੀਆਂ ਦੇ ਦੇਣ ਵਾਲੇ ਦਰਿਆ ਦੀ ਨਿਆਈ ਹੈ। ਜਿਵੇਂ ਦਰਿਆ 'ਚ ਜਲ ਹੁੰਦਾ ਹੈ, ਐਵੇਂ ਨਵੇਂ ਨਿਧੀਆਂ ਗੁਰੂ ਦੀ ਦਰਬਤਾ ਕਰਕੇ ਦਰਿਆ ਦਰਬਤਾ ਨਿਮਰਤਾ ਦੇ ਦਰਿਆ ਸਨ।
ਜਨਮ
ਦਰਬੀ ਭੂਤ ਚੱਲਦੇ ਪ੍ਰਵਾਹ ਦੀ ਨਿਆਈ ਗੁਰੂ ਸਾਹਿਬ ਨਵੇਂ ਅਸਨ ਬਸਨ ਭੂਕਨ ਪੁੰਨ ਆਦਿਕ ਇਹ ਸਾਰੇ ਦਰਵੀ ਭੂਤ ਹੋ ਕੇ ਦੇ ਦਿਆ ਕਰਦੇ, ਪ੍ਰਸੰਨ ਹੋ ਕੇ ਨਿਮਰਤਾ ਨਾਲ।
ਜਨਮ ਹਮ ਕਾਲਖ ਧੋਵੈ।
ਹਮ ਤਮਾਮ ਦੇ ਜਨਮਾਂ ਦੀ ਜਿਹੜੀ ਕਾਲਖ ਪਾਪਾਂ ਦੀ ਸੀ, ਉਹ ਸਤਿਗੁਰੂ ਜੀ ਧੋ ਦਿੰਦੇ।
ਸੋ ਕਹੋ ਟਲ ਗੁਰ ਸੇਵੀਐ,
ਇਹ ਟੱਲ ਭੱਟ ਜੀ ਕਹਿੰਦੇ ਨੇ, ਇਹ ਜੇ ਸ੍ਰੇਸ਼ਟ ਗੁਰੂ ਅੰਗਦ ਸਾਹਿਬ ਜੀ ਦੇ ਤਾਈਂ ਸੇਵਨ ਕਰੀਏ ਹੇ ਭਾਈ।
ਅਹਨਿਸ ਸਹਿਜ ਸੁਭਾਏ।
ਰਾਤ ਦਿਨੇ ਸ਼ਾਂਤੀ ਸੁਭਾਅ ਧਾਰ ਕੇ ਸੁਭਾਅ ਪ੍ਰਕਾਸ਼ ਕਰਨ ਵਾਲੇ ਸੱਚੇ ਮਹਾਰਾਜ ਹਨ।
ਦਰਸ਼ਨ ਪਰਸੈ ਗੁਰੂ ਕੈ,
ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨਾਂ ਨੂੰ ਪਰਸ ਕੇ ਮਿਲ ਕੇ ਭਾਈ ਜੰਮਣ ਮਰਨ ਦਾ ਦੁੱਖ ਚਲਿਆ ਜਾਂਦਾ ਹੈ।
ਜਨਮ ਮਰਨ ਦੁਖ ਜਾਏ।
ਜੇ ਮੇਰੇ ਸਤਿਗੁਰੂ ਅੰਗਦ ਸਾਹਿਬ ਦੂਜੇ ਪਾਤਸ਼ਾਹ ਹਨ, ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ, ਜਿਨ੍ਹਾਂ ਦੇ ਦਰਸ਼ਨ ਵੇਖ ਕੇ ਜੰਮਣ ਮਰਨ ਦੇ ਦੁੱਖ ਚਲੇ ਜਾਂਦੇ ਹਨ।
ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ।
ਸੇਵੀ ਅਹਨਿਸ ਸਹਿਜ ਸੁਭਾਅ, ਦਰਸ਼ਨ ਪਰਸੈ ਗੁਰੂ, ਜਨਮ ਮਰਨ ਦੁੱਖ ਜਾ।
ਦਰਸ਼ਨ ਪਰਸੈ ਗੁਰੂ ਕੈ, ਜਨਮ
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।